ਸੇਲ ਆ ਬਾਈ ਆਹ ਕਬੂਤਰ। ਜਿੰਨੇ ਵੀ ਸ਼ੌਂਕੀ ਭਰਾ YouTube channel Wirasti Shonk Punjab De ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਜਿਹੜੇ ਕਬੂਤਰ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਨੂੰ ਦਿਖਾ ਰਹੇ ਆ, ਇਹ ਕਬੂਤਰ ਸੇਲ ਨੇ। ਕਬੂਤਰ ਨੇ 10-12 ਹੀ ਕਬੂਤਰੀਆਂ, 10-12 ਹੀ ਕਬੂਤਰ ਨੇ। ਜਿਹੜਾ ਕਬੂਤਰ ਜਿਵੇਂ ਬੰਦੇ ਨੂੰ ਕੋਈ ਪਸੰਦ ਆਉਂਦਾ ਸ਼ੌਂਕੀ ਭਰਾ ਨੂੰ, ਉਹ ਲੈ ਸਕਦਾ ਮੁੱਲ। ਮੇਰੇ ਨਾਲ ਸੰਪਰਕ ਕਰ ਲਿਓ 9876870879, 9876870879। ਮੇਰੇ ਨੰਬਰ ਤੇ ਸੰਪਰਕ ਕਰਕੇ ਬਾਈ ਦਾ ਤੁਸੀਂ ਨੰਬਰ ਲੈ ਲਿਓ ਤੇ ਪਿੰਡ ਵੀ ਆਪਾਂ ਦੱਸ ਦਾਂਗੇ, ਬੰਦੇ ਬਾਰੇ ਵੀ ਦੱਸ ਦਾਂਗੇ। ਤੇ ਬਾਕੀ ਬਠਿੰਡੇ ਤੇ ਮਾਨਸਾ ਏਰੀਏ ਦੇ ਵਿਚਾਲੇ ਪਿੰਡ ਆ, ਉਹ ਏਰੀਏ ਦੇ ਖਿਡਾਰੀਆਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਵੀ ਬੰਦਾ ਕਿੰਨੇ ਕੁ ਚੰਗੇ ਉੜਦੇ ਆ, ਕਿੰਨੇ ਕੁ ਮਾੜੇ ਉੜਦੇ ਆ, ਕਿਉਂਕਿ ਮੈਂ ਵੀ ਆਪਦੇ ਮੂੰਹੋਂ ਸਿਫਤ ਕਰਾਂ ਉਹ ਵੀ ਮਾੜੀ ਗੱਲ ਹੁੰਦੀ ਹੈ, ਹਨਾ। ਬਾਕੀ ਮੈਂ ਸਾਰਿਆਂ ਨੂੰ ਪਹਿਲਾਂ ਵੀ ਪਤਾ ਵੀ ਮੈਂ ਕੋਈ ਪੈਸੇ ਲੈ ਕੇ ਵੀਡੀਓ ਨਹੀਂ ਪਾਉਂਦਾ। ਮੈਂ ਸਿਰਫ ਜਿਹੜਾ ਬੰਦਾ ਲੋੜਵੰਦ ਆ ਤੇ ਜਿਹੜੇ ਬੰਦੇ ਦਾ ਮੈਨੂੰ ਪਤਾ, ਜਾਣਕਾਰੀ ਲੈ ਕੇ ਵੀ ਹਾਂ ਇਹਦੇ ਉੜਦੇ ਆ ਕਬੂਤਰ ਚੰਗੇ ਨੇ, ਉਹੀ ਬੰਦੇ ਦੀ ਆਪਾਂ ਵੀਡੀਓ ਪਾਈ ਦੀ ਆ। ਵੀਡੀਓ ਵੀ ਆਪਾਂ ਲੋੜਵੰਦ ਦੀ ਪਾਈ ਦੀ ਆ, ਇਹ ਨਹੀਂ ਹੈਗਾ ਵੀ ਬੰਦੇ ਦਾ ਕਿੱਤਾ ਹੀ ਇਹ ਆ ਵੀ ਵੇਚਣ ਵਾਲਾ, ਹਨਾ। ਹੁਣ ਵਿੱਚ ਬੰਦੇ ਦਾ ਰੁਜ਼ਗਾਰ ਹੀ ਇਹ ਆ, ਵੇਚਦੇ ਆ, ਉਹ ਆਪਦੇ ਤੌਰ ਤੇ ਹੀ ਵੇਚੀ ਜਾਂਦੇ ਆ। ਉਹਨਾਂ ਦੀ ਵੀਡੀਓ ਨਹੀਂ ਆਪਾਂ ਕਦੇ ਪਾਈ, ਉਹ ਆਪਦੇ ਵੇਚਦੇ ਆ, ਜਿਵੇਂ ਮਰਜ਼ੀ ਵੇਚੀ ਜਾਣ। ਆਪਾਂ ਸਿਰਫ ਉਹ ਵੀਡੀਓ ਪਾਈ ਦੀ ਆ ਜਿਹੜੇ ਆਪਾਂ ਨੂੰ ਬੰਦਾ ਆਪਦੀਆਂ ਮਜਬੂਰੀਆਂ ਦੱਸਦਾ ਕਿ ਜਾਂ ਆਪਾਂ ਨੂੰ ਪੈਸਿਆਂ ਦੀ ਕਿਸੇ ਨੂੰ ਲੋੜ ਪੈ ਗਈ ਜਾਂ ਕਿਵੇਂ ਵੀ। ਬਾਕੀ ਜਿਹੜੇ ਭਰਾਵਾਂ ਨੂੰ ਪਰਖ ਹੈਗੀ ਆ ਕਬੂਤਰਾਂ ਦੀ, ਉਹਨਾਂ ਨੇ ਪਰਖ ਕਰਕੇ ਕਬੂਤਰ ਲੈ ਹੀ ਲੈਣੇ। ਨਾ ਤਾਂ ਮੇਰੇ ਕਹਿਣ ਨਾਲ ਚੰਗਾ ਕਬੂਤਰ ਹੋਣ ਲੱਗਿਆ, ਨਾ ਮੇਰੇ ਕਹਿਣ ਨਾਲ ਕਿਸੇ ਦਾ ਕਬੂਤਰ ਮਾੜਾ ਹੋਣ ਲੱਗਿਆ। ਠੀਕ ਹੈ, ਜਿਹਨੂੰ ਪਰਖ ਹੈ ਨਹੀਂ ਉਹਨੂੰ ਚਾਹੇ ਕੋਈ ਚੰਗਾ ਕਿੱਡਾ ਹੀ ਕਹਿ ਦੋ, ਉਹਨੇ ਤਾਂ ਵੀ ਨਹੀਂ ਲੈਣਾ। ਜਿਹਨੂੰ ਪਰਖ ਹੈਗੀ ਆ ਉਹਨੂੰ ਕੋਈ ਮਾੜਾ ਦੇ ਨਹੀਂ ਸਕਦਾ, ਉਹਨੇ ਪਰਖ ਕਰਕੇ ਚੰਗਾ ਕਬੂਤਰ ਲੈ ਹੀ ਲੈਣਾ। ਆਹ ਮਾਦੀਆਂ ਨੇ ਬਾਈ ਸਾਰੀਆਂ ਜਿਹੜੀਆਂ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਪਹਿਲੀ ਗੱਲ ਤਾਂ ਕਬੂਤਰ ਤੇ ਕਬੂਤਰੀਆਂ ਦੇਖ ਕੇ, ਨਰ ਮਾਦੀਆਂ ਦੇਖ ਕੇ ਬੰਦੇ ਨੂੰ ਆਪ ਹੀ ਪਤਾ ਲੱਗ ਜਾਣਾ ਵੀ ਬਲੱਡ ਲਾਈਨ ਹੈਗੀ ਆ ਉੱਡਣ ਵਾਲੀ ਜਾਂ ਨਹੀਂ ਹੈਗੀ। ਤੇ ਬਾਕੀ ਜੇ ਕਿਸੇ ਭਰਾ ਨੇ ਲੈਣੇ ਆ ਤਾਂ ਮੇਰੇ ਨਾਲ ਸੰਪਰਕ ਕਰ ਲਿਓ, ਆਪਾਂ ਬਾਈ ਦਾ ਨੰਬਰ ਦੇ ਦਾਂਗੇ। ਪੈਸਿਆਂ ਦੀ ਗੱਲ ਆਪਦੀ ਆਪ ਕਰ ਲਿਓ ਵੀ ਕਿੰਨੇ ਦਾ ਜੋੜਾ ਜਾਂ ਕਿੰਨੇ ਦਾ ਸਿੰਗਲ ਕਬੂਤਰ ਲੈਣਾ, ਸਿੰਗਲ ਕਬੂਤਰੀ ਲੈਣੀ ਹੈ, ਜਿਵੇਂ ਅਗਲੇ ਦਾ ਦਿਲ ਕਰਦਾ ਹਨਾ, ਜਿਵੇਂ ਵੀ ਲੈਣੇ ਹੋਣ। ਮੇਰੇ ਨਾਲ ਬਾਈ ਸੰਪਰਕ ਕਰ ਲਿਓ ਤੇ ਆਪਾਂ ਪਿੰਡ, ਏਰੀਆ, ਬੰਦੇ ਦਾ ਨਾਂ, ਸਾਰਾ ਕੁਝ ਡਿਟੇਲ ਨੰਬਰ ਵੀ ਦੇ ਦਾਂਗੇ। ਤੇ ਸੰਪਰਕ ਉਹੀ ਕਰੇ ਜਿਹੜੇ ਭਰਾ ਨੂੰ ਕਬੂਤਰਾਂ ਦੀ ਪਰਖ ਹੈਗੀ ਆ ਤੇ ਲੈਣੇ ਆ, ਹਨਾ। ਕੋਈ ਉਹ ਬੰਦਾ ਫੋਨ ਨਾ ਕਰੇ ਵੀ ਜਿਹੜੇ ਨੇ ਪੁੱਛ ਕੇ ਲੈਣੇ ਆ ਬਈ ਕਿਹੜਿਆਂ ਚੋਂ ਆ, ਕਿਵੇਂ ਆ, ਕੀ ਗੱਲ ਆ। ਠੀਕ ਆ, ਆਪ ਨੂੰ ਪਰਖ ਹੈ ਨਹੀਂ, ਕਿਉਂਕਿ ਉਹ ਚੀਜ਼ ਦਾ ਨਜ਼ਾਰਾ ਨਹੀਂ ਆਉਂਦਾ ਆਪਾਂ ਨੂੰ। ਤੁਹਾਨੂੰ ਪਤਾ ਅੱਗੇ ਵੀ ਆਪਾਂ ਇਹੀ ਗੱਲ ਕਹਿਣਾ ਵੀ ਜੇ ਆਪ ਨੂੰ ਪਰਖ ਨਹੀਂ ਤੇ ਅਗਲੇ ਦੇ ਕਬੂਤਰਾਂ ਦੀ ਬੇਅਦਬੀ ਵਾਲਾ ਕੰਮ ਹੋ ਜਾਂਦਾ, ਹਨਾ। ਅਗਲਾ ਕਹਿੰਦਾ ਯਾਰ ਵੀ ਚੰਗੇ ਕਬੂਤਰ ਨੂੰ ਵੀ ਅਗਲਾ 100 ਵਾਰੀ ਪੁੱਛੀ ਜਾਂਦਾ ਰਹਿੰਦਾ। ਗੱਲ ਤਾਂ ਇਹ ਹੈ, ਜਿਹੜੇ ਕਿਸੇ ਭਰਾ ਨੇ ਲੈਣੇ, ਵੱਡੇ ਕਬੂਤਰ ਨੇ, ਕੋਈ ਇਹ ਨਹੀਂ ਹੈਗਾ ਸਾਲ 2 ਸਾਲ ਦੇ ਪੱਠੇ ਨੇ।
ਕਿਹੜਾ? ਇਹੋ ਜਿਹੀ ਹੈ ਕਬੂਤਰ, ਇਹੋ ਜਿਹੀ ਹੈ।
ਉਹ ਬਈ ਪਿਰਤ ਵਾਲੀ ਨਸਲ, ਉਹ ਖੂੰਜੇ ਬੈਠੀ।